ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਜੀ ਦੇ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਹੈ ਦੁਪਹਿਰ ਦਾ, ਬੱਚੇ ਆ ਗਏ ਨੇ ਆਪਣੇ ਪੇਪਰ ਕਰਕੇ, ਆਪਾਂ ਗੁਰਦੁਆਰਾ ਸਾਹਿਬ ਜਾ ਆਏ। ਅੱਜ ਹੈਗਾ ਜੀ ਦੂਜਾ ਦੀਵਾਨ। ਕੱਲ੍ਹ ਅਸੀਂ ਮੱਥਾ ਟੇਕਣ ਸਾਰ ਮੁੜ ਆਏ ਸੀਗੇ, ਅੱਜ ਅਸੀਂ ਲਾ ਆਏ ਅੱਧਾ ਪੌਣਾ ਘੰਟਾ, ਕਿਉਂਕਿ ਫਿਰ ਬੀਬੀ ਨੇ ਜਾਣਾ ਸੀ। ਬੀਬੀ ਤੇ ਸਰਦਾਰ ਜੀ ਗਏ ਹੋਏ ਨੇ ਹੁਣ, ਮੈਨੂੰ ਛੱਡ ਗਏ ਸੀ। ਸੁਖਮਨ ਹੋਰੀਂ ਸਕੂਲ ਗਈਆਂ ਹੋਈਆਂ ਸੀ। ਅਸੀਂ ਕੱਲ੍ਹ ਨੂੰ ਜਾਵਾਂਗੇ, ਮਾਵਾਂ ਧੀਆਂ ਸਾਰਾ ਦਿਨ ਰਹਾਂਗੇ ਤੇ ਕੱਲ੍ਹ ਨੂੰ ਇਹਨਾਂ ਨੂੰ ਛੁੱਟੀ ਹੈਗੀ। ਤੇ ਹੁਣ ਆਈਆਂ ਸੀਗੀਆਂ ਸੁਖਮਨ ਹੋਰੀਆਂ ਸਕੂਲੋਂ। ਤੇ ਅੱਜ ਹੈਗਾ ਜੀ ਗੁਰਮਨ ਦਾ ਬਰਥਡੇ ਤੇ ਆਪਾਂ ਮਨਾਵਾਂਗੇ ਘਰ ਵਾਲੀ ਰੈਸਪੀ ਨਾਲ ਹੀ। ਘਰ ਵਾਲੀ ਰੈਸਪੀ ਮੈਂ ਹੈ ਨਾ ਸੌਖੇ ਜਿਹੇ ਤਰੀਕੇ ਨਾਲ ਧਰ ਕੇ ਆਈ ਆਂਗੀ ਤੇ ਮਿੱਠੇ ਚੌਲ ਰੰਗ ਵਾਲੇ। ਤੇ ਅੱਗੇ ਤਾਂ ਮੈਂ ਪਹਿਲਾਂ ਉਬਾਲਦੀ, ਫਿਰ ਤੜਕਾ ਲਾਉਂਦੀ, ਫਿਰ ਉਹ ਕਰਦੀ ਹੈ ਨਾ। ਅੱਜ ਮੈਂ ਸੌਖੇ ਜਿਹੇ ਤਰੀਕੇ ਨਾਲ ਹੀ ਰੈਸਪੀ ਬਣਾਵਾਂਗੇ, ਸਿੰਪਲ ਤਰੀਕੇ ਨਾਲ। ਤੇ ਮੈਂ ਧੋ ਕੇ ਚੌਲ ਪਾਣੀ 'ਚ ਉਬਾਲ ਕੇ ਉਬਲਵੇਂ ਧਰੇ, ਵਿੱਚ ਘਿਓ ਪਾਇਆ ਈ, ਵਿੱਚ ਖੰਡ ਪਾਇਆ ਈ ਤੇ ਵਿੱਚ ਚੌਲ ਪਾਇਆ ਈ। ਉਹ ਬਸ ਉਬਾਲੀ ਨਾਲ ਹੀ ਬਣ ਜਾਣਗੇ। ਕਿਉਂਕਿ ਹੈ ਨਾ ਕਈ ਭੈਣਾਂ ਦੇ ਕਮੈਂਟ ਆਉਂਦੇ ਸੀ ਵੀ ਸਾਨੂੰ ਸੌਖੇ ਤੋਂ ਸੌਖੇ ਤਰੀਕੇ ਨਾਲ ਦੱਸੋ ਤੇ ਸੌਖੇ ਤੋਂ ਸੌਖੇ ਤਰੀਕੇ ਨਾਲ ਰੈਸਪੀ ਦੱਸੋ। ਅਸੀਂ ਐਤਕੀਂ ਤਲੀ ਫੁਲੀ ਕੋਈ ਚੀਜ਼ ਨਹੀਂ ਲਿਆਉਂਦੇ, ਕਿਉਂਕਿ ਬੱਚਿਆਂ ਦੇ ਪੇਪਰ ਚੱਲਦੇ ਨੇ ਤੇ ਤਲੀ ਚੀਜ਼ ਨਾਲ ਹੈ ਨਾ ਬੱਚੇ ਹੋਏ। ਬੀਬੀ ਤੇ ਸਰਦਾਰ ਜੀ ਤਾਂ ਗਏ ਹੋਏ ਨੇ, ਮੈਂ ਵੀ ਨਹੀਂ ਖਾਣੇ ਹੈਗੇ ਇੰਨੇ ਮਿੱਠੇ ਚੌਲ, ਥੋੜ੍ਹੇ ਜਿਹੇ ਬਣਾਵਾਂਗੇ ਆਪਾਂ। ਤੁਹਾਨੂੰ ਕੈਮਰਾ ਚੇਂਜ ਕਰਕੇ ਦਿਖਾਉਣੇ ਆ ਮੈਂ ਕਿਸ ਤਰ੍ਹਾਂ ਚੌਲ ਧਰੇ ਹੋਏ ਨੇਗੇ। ਲਓ ਜੀ, ਇਹਦੇ ਵਿੱਚ ਆਪਾਂ ਪਾ ਲਈਏ ਇੱਕ ਕੌਲੀ ਚੌਲਾਂ ਦੀ, ਇੱਕ ਕੌਲੀ ਚੌਲਾਂ ਦੀ ਥੋੜ੍ਹਾ ਚੁਟਕੀ ਕੁ ਪਾ ਲਿਆ ਆਪਾਂ ਰੰਗ, ਤੇ ਇਹਦੇ ਵਿੱਚ ਸਵਾਦ ਅਨੁਸਾਰ ਪਾ ਲਈਏ ਖੰਡ, ਇਹਦੇ ਵਿੱਚ ਇੱਕ ਕੜਛੀ ਪਾ ਲਈ ਆਪਾਂ ਦੇਸੀ ਘਿਓ ਦੀ। ਤੇ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ, ਇਹਨੂੰ ਢੱਕ ਦੇਵਾਂਗੇ। ਜਿਵੇਂ ਜਿਵੇਂ ਬਣਨਗੇ ਤੁਹਾਨੂੰ ਦੱਸਾਂਗੇ, ਭਾਫ ਨਾਲ ਹੀ ਬਣਾਵਾਂਗੇ ਆਪਾਂ ਇਹ। ਇਹਦਾ ਢੱਕਣ ਅੰਦਰ ਪਿਆ, ਮੈਂ ਲਿਆਉਣੀ ਆਂਗੀ। ਤੇ ਅੱਜ ਆਪਣੇ ਕੱਦੂ ਆ ਗਏ ਖੇਤੋਂ, ਕੱਦੂ ਹੁਣ ਬਸ ਕੰਮ ਕਰਕੇ ਹਟੀ ਸੀਗੀ ਤੇ ਫਿਰ ਉਦੋਂ ਬਾਅਦ ਗੁਰਦੁਆਰਾ ਸਾਹਿਬ ਵਗ ਗਏ। ਗੁਰਦੁਆਰਾ ਸਾਹਿਬ ਤੋਂ ਬਾਅਦ ਚ ਆ ਕੇ ਮਾੜੀ ਰੈਸਟ ਕਰੀ ਸੀ, ਇੰਨੇ ਗੁਰਮਨ ਹੋਰੀਆਂ ਆ ਗਈਆਂ। ਤੇ ਆਪਾਂ ਢੱਕਣ ਦੇ ਦਾਂਗੇ ਇਹਦਾ, ਭਾਫ ਨਾਲ ਪੱਕਣਗੇ। ਜਿਹੜੀ ਚੀਜ਼ ਭਾਫ ਨਾਲ ਪੱਕੇ ਉਹ ਬਹੁਤ ਵਧੀਆ ਹੁੰਦੀ ਆ। ਤੇ ਉਦੋਂ ਬਾਅਦ ਚ ਆਪਣੇ ਕੱਪੜੇ ਮੱਚੀ ਜਾਂਦੇ ਨੇ ਧੁੱਪੇ ਨਵੇਂ। ਤੇ ਅੱਜ ਤੁਹਾਨੂੰ ਮੱਝਾਂ ਦੀ ਝੱਟ ਦਿਖਾਉਣੇ ਆ।
ਤੇ ਸਰਦਾਰ ਜੀਆਂ ਨੂੰ ਮੈਂ ਕਿਹਾ ਸੀਗਾ ਵੀ ਕਟਰੂਆਂ ਦੇ ਕੱਲੇ ਵੀ ਵੱਡੀ ਝੋਟੀ ਦੇ, ਛੋਟੀ ਕੱਟੀ ਦੇ ਤੇ ਕੱਟੇ ਦੇ, ਤਿੰਨਾਂ ਦੇ ਚਿਚੜੀਆਂ ਲੱਗੀਆਂ ਹੋਈਆਂ ਨੇ। ਤੇ ਸਰਦਾਰ ਜੀਆਂ ਨੇ ਲਾ ਦਿੱਤੀ ਆ ਸਾਰਿਆਂ ਦੇ ਦਵਾਈ। ਮੇਰੇ ਤੋਂ ਬਿਨ ਪੁੱਛੇ ਹੀ ਲਾ ਦਿੱਤੀ ਆ ਸਾਰਿਆਂ ਦੀ ਦਵਾਈ ਨੇ। ਮੈਂ ਕਹੀ ਗਈ ਆ ਵੀ ਤਿੰਨਾਂ ਦੇ ਚਿਚੜੀਆਂ ਨੇ, ਤਿੰਨਾਂ ਦੇ ਚਿਚੜੀਆਂ ਨੇ, ਵੀ ਤਿੰਨ ਤੋਂ ਵੱਧ ਨਾ ਲਾਇਓ। ਇੱਕ ਤਾਂ ਆਹ ਕੱਟੀ ਦੇ ਚਿਚੜੀਆਂ ਤੇ ਇੱਕ ਉਹ ਜਿਹੜੀ ਝੋਟੀ ਬੈਠੀ ਆ, ਇੱਕ ਆਹ ਕੱਟੇ ਦੇ। ਵਿਚਾਰੀਆਂ ਸਾਰੀਆਂ ਤੜਫਾਤੀਆਂ ਲਾ ਕੇ ਦਵਾਈ। ਲੈ ਦੱਸ, ਇਹਨਾਂ ਤੇ ਇੱਕ ਚਿਚੜੀ ਨਹੀਂ ਹੈਗੀ ਦੇਖਣ ਨੂੰ। ਲੈ ਮੱਝਾਂ ਸਾਰੀਆਂ ਤੜਫਾਤੀਆਂ। ਆਹ ਛੋਟੇ ਚੂਣੇ ਬਚ ਗਏ। ਤੁਸੀਂ ਬਚ ਗਏ ਆ ਤਾਂ ਹੀ ਬੈਠੀ ਹੋ ਆਰਾਮ ਨਾਲ, ਖੁਰਵੜ ਕਰੀ ਪਈ ਹੈਗੀ। ਨੇ ਹੱਸ ਗਏ, ਨੇ ਹੱਸਦੇ ਹੱਸਦੇ ਲਾ ਗਏ। ਮੈਂ ਕਹਿੰਦਾ ਤੂੰ ਝੱਟ ਦੇਖ ਲਈ ਮੈਸਾਂ ਦੀ। ਲੈ ਭਲਾ ਮੈਂ ਦੱਸ ਕੀ ਝੱਟ ਦੇਖਣੀ, ਵਿਚਾਰੇ ਤੜਫਾ ਤੇ ਜਿਨ੍ਹਾਂ ਨੇ, ਚੱਲ ਜਿਨ੍ਹਾਂ ਨੇ ਚਿਚੜੀਆਂ ਹੈਗੀਆਂ ਸੀ ਉਹਨਾਂ ਨੇ ਤਾਂ ਤੜਫਣਾ ਹੀ ਸੀ। ਆਹ ਦੂਜੇ ਬੇਫਾਲਤੂ ਤੜਫਾ ਤੇ ਵਿਚਾਰੇ। ਆਹ ਕੁਛ ਹੈਗਾ ਜੀ। ਹੈਂ। ਲੋ ਜੀ, ਆਪਾਂ ਕੱਪੜੇ ਲਾਹ ਲਾਂਗੇ। ਆਹ ਗੁਰਮਨ ਦਾ ਨਾ ਨਵਾਂ ਸੂਟ ਸੀਗਾ ਤੇ ਮੈਂ ਚੁੰਨੀ ਨਾਲ ਲੁਕੋ ਕੇ ਪਾਇਆ ਸੀ। ਮੈਂ ਕਿਹਾ ਰੰਗ ਨਾ ਉੱਡ ਜੇ, ਉੱਤੇ ਆਪਣੀ ਪੁਰਾਣੀ ਜਿਹੀ ਚੁੰਨੀ ਪਾ ਦਿੱਤੀ। ਮੈਂ ਕਿਹਾ ਰੰਗ ਨਾ ਉੱਡ ਜੇ। ਲੋ ਜੀ, ਆਪਾਂ ਲਾਹ ਲੈਣੇ ਕੱਪੜੇ, ਫਿਰ ਮਿਲਦੇ ਹਾਂ। ਲੋ ਜੀ, ਆਪਣੇ ਚੌਲ ਦੇਖੀਏ, ਗਰਮ ਆ ਨਾ। ਲੋ ਜੀ, ਬਣ ਕੇ ਆਪਣੇ ਚੌਲ ਬਿਲਕੁਲ ਤਿਆਰ ਨੇ, ਖਿਲੇ ਖਿਲੇ। ਜਿਹੜਾ ਨਾ ਪਾਣੀ ਜਾਂ ਮਾੜਾ ਮੋਟਾ ਪਾਣੀ ਜਿਹਾ ਨਾ, ਇਹ ਠੰਡਾ ਹੋ ਕੇ ਸੋਕ ਜੂ। ਆਪਾਂ ਹੁਣ ਬੰਦ ਕਰ ਦੇਣਾ ਗੈਸ। ਗੈਸ ਕਰ ਦਿੱਤਾ ਆਪਾਂ ਨੇ ਆਪਣਾ ਚੁੱਲ੍ਹਾ ਬੰਦ। ਇਹ ਬਸ ਜਦੋਂ ਆਪਾਂ ਪਲੇਟਾਂ 'ਚ ਪਾਵਾਂਗੇ, ਕੌਲੀਆਂ 'ਚ ਪਾਵਾਂਗੇ, ਕਿਸੇ ਵੀ ਭਾਂਡੇ 'ਚ ਪਾਵਾਂਗੇ, ਉਦੋਂ ਦੇਖ ਲਓ ਉਹ ਹੋ ਜੂ, ਸਾਰਾ ਪਾਣੀ ਸੁੱਕ ਜਾਣਗੇ। ਠੀਕ ਹੈ ਜੀ, ਇਸ ਤਰ੍ਹਾਂ ਬਣ ਗਏ ਨੇ ਚੌਲ। ਲੋ ਜੀ, ਇਸ ਤਰ੍ਹਾਂ ਬਣ ਗਏ ਨੇ ਚੌਲ ਆਪਣੇ। ਤੇ ਬਸ ਮਾੜਾ ਜਿਹਾ ਹੁਣ ਠੰਡੇ ਹੋ ਜਾਣ ਦੋ, ਫਿਰ ਖਾ ਲੈਣਗੇ। ਮਸ਼ੀਨ 'ਚ ਇਹਨਾਂ ਦਾ ਸਰਫ ਪਾਇਆ ਪਿਆ ਤੇ ਵਰਦੀ ਸੁੱਟ ਕੇ ਆਈ ਆਂਗੀ। ਤੇ ਆਹ ਭਰਿੰਡੀਆਂ ਧੋ ਕੇ ਧਰੀਆਂ ਨੇ। ਅੱਜ ਤਾਂ ਕੱਦੂ ਕਰਾਂਗੇ, ਭਰਿੰਡੀ ਤਾਂ ਕੱਲ੍ਹ ਨੂੰ ਕਰਾਂਗੇ, ਧੋ ਕੇ ਰੱਖ ਦਿੱਤੀਆਂ। ਸੱਜਰੀ ਜਿਹੀ ਭਰਿੰਡੀ ਵਧੀਆ ਨਹੀਂ ਬਣਦੀ ਤੇ ਲਾਲਾਂ ਜਿਹੀਆਂ ਛੱਡ ਜਾਂਦੀਆਂ, ਜਿਵੇਂ ਅੱਜ ਤੋੜੀਆਂ ਨੇਗੀਆਂ, ਕੱਲ੍ਹ ਨੂੰ ਬਣਾਵਾਂਗੇ, ਕੱਲ੍ਹ ਨੂੰ ਵਧੀਆ ਬਣ ਜਾਣਗੀਆਂ। ਲੋ ਜੀ, ਇਹਨਾਂ ਨੂੰ ਮੈਂ ਕਹਿ ਲੈਣੀਆਂ, 2 ਮਿੰਟਾਂ ਨੂੰ ਪਾ ਕੇ ਖਾ ਲੈਣਗੀਆਂ। ਸੁਖਮਨ ਪਾ ਲਿਓ ਪੁੱਤ। ਗੁਰਮਨ ਕਿੱਥੇ? ਪਾ ਲਓ, ਫਿਰ ਮੈਂ ਇਕੱਠੀ ਭਾਂਡੇ ਮਾਂਜ ਦੂੰਗੀ ਸਾਰੇ। ਚਾਹ ਬਣਾਉਣੀ, ਚਾਹ ਬਣਾ ਲੈਣੀ, ਬਣਾਵਾਂ? ਚੱਲ ਬਾਅਦ ਚ ਬਣਾ ਦੂੰ। ਚਲੋ, ਚਲੋ ਜੀ, ਆਪਾਂ ਫਿਰ ਬਾਅਦ ਚ ਮਿਲਦੇ ਆਂਗੇ, ਠੀਕ ਆ ਜੀ।
ਗੁਰਮਨ ਹੋਈ ਬੈਠੀ ਆ ਪੂਰੀ ਤਿਆਰ, ਸੁਖਮਨ ਸੁੱਤੀ ਪਈ ਆਈ, ਇਹਨੂੰ ਪਤਾ ਨਹੀਂ ਸੀ ਵੀ ਇਹ ਕੇਕ ਲਿਆਈ। ਇਹ ਸਕੂਟਰੀ ਲੈ ਕੇ ਵਗ ਗਈ ਇਕੱਲੇ ਹੀ ਢੱਡਰੀ। ਕਹਿੰਦੀ ਮੈਂ ਕੇਕ ਲਿਆਉਣਾ। ਹੁਣ ਤਾਂ ਲਿਆਂਦਾ, ਤੇਰੀ ਮੰਮੀ ਨੂੰ ਨਹੀਂ ਪਤਾ ਲੱਗਿਆ ਕਟਾਊ ਤੇਰਾ ਕੇਕ ਉਹ।
ਗੁਰਮਨ ਦਾ ਬਰਥਡੇ ਸੀ ਪਹਿਲਾਂ, ਇਹ ਜੋ ਸਕੂਲੋਂ ਆਈਆਂ ਕਹਿੰਦੀ ਭੁੱਖ ਲੱਗੀ ਆ, ਮੈਂ ਮਿੱਠੇ ਚੌਲ ਬਣਾ ਤੇ। ਮੈਂ ਕਿਹਾ ਚਲੋ ਦੁਕਾਨਾਂ ਤੇ ਗਏ ਹੋਏ ਨੇਗੇ ਸਾਰੇ ਹਨਾ, ਤੇ ਮੈਂ ਮਿੱਠੇ ਇਹਨਾਂ ਜੋਗੀ ਚੌਲ ਬਣਾਏ ਉਹਨੇ ਕੀ। ਮੈਂ ਕਿਹਾ ਮੈਂ ਤਾਂ ਹੁਣ ਰੋਟੀ ਖਾ ਲਈ, ਮੈਂ ਤੁਹਾਨੂੰ ਬਣਾ ਦਿੰਦੀ ਹਾਂ। ਚਲ ਚੌਲ ਚੌਲ ਖਾਤੇ ਇਹਨਾਂ ਦੇ ਡੈਡੀ ਆ ਗਏ ਨੇ, ਕੇਕ ਲਿਆ। ਤਾਂ ਪਹਿਲਾਂ ਤਾਂ ਊਈਂ ਕਹੀ ਜਾਊ ਮੈਂ ਲਈ ਕੁਛ ਨਹੀਂ ਲਿਆ ਕੇ ਆਂਦਾ, ਕੁਛ ਨਹੀਂ ਲਿਆ ਕੇ ਆਂਦਾ, ਜਦੋਂ ਇਹ ਦੇਖ ਲੈਂਦੇ ਨੇ ਫਿਰ
ਇਹ ਬੁਸਿਆ ਜਿਹਾ ਮੂੰਹ ਕਰੀ ਬੈਠੀ ਸੀ ਇੱਥੇ ਅੰਦਰ। ਮੈਂ ਕਿਹਾ ਕੁਛ ਲੈਣਾ ਨਹੀਂ ਲੈਣਾ।
ਲੈ ਆਪਾਂ
ਕੱਪੜੇ ਵੀ ਨਹੀਂ ਅਗਲੇ ਨੇ ਚੱਜ ਦੇ ਪਾਏ।
ਚਲ ਕੋਈ ਨਾ, ਕੱਪੜਿਆਂ ਨੂੰ ਕੀ ਹੁੰਦਾ ਹੈ, ਚੀਜ਼ਾਂ ਵਧੀਆ ਹੁੰਦੇ ਨੇ।
ਹੈਂ? ਚੱਲ ਕੱਟ ਕੇਕ।
ਤੇ ਵਧੀਆ ਹਨ, ਚੱਲ ਜਨਮ ਦਿਨ ਮਨਾ ਲਿਆ।
ਉਹ ਤਾਂ ਮੋਮਬੱਤੀ,
ਤੇ
ਉਹ ਤਾਂ ਲਾ ਲਾ ਹੁਣ।
ਕੀ ਮੋਮਬੱਤੀ ਨੂੰ ਕੀ ਹੁੰਦਾ, ਐਂ ਕੱਟ ਲਾਂਗੇ।
ਉਹ ਕਹਿੰਦੀ ਆ।
ਚੱਲ, ਆ ਜਾ।
ਹੈਪੀ ਆਇਆ ਨੇੜੇ ਆ ਜਾ, ਆ ਇੱਥੇ ਆ ਜਾ।
ਦੇਸੀ ਦੇਸੀ ਜਨਮ ਦਿਨ ਆਏ।
ਕੱਟੋ ਦੋਨੇ ਭੈਣ।
ਚਲੋ।
ਇੱਧਰ ਨੂੰ।
ਇੱਧਰ ਹੋਰ ਹੋ ਜਾਣੀ ਮੈਂ।
ਅੰਦਰੋਂ ਖੁਸ਼ ਮੈਂ ਵੀ ਨਹੀਂ ਬੀਬੀ।
ਮੈਂ ਤਾਂ ਆਪਣੀ ਦੁੱਧ ਪੀਣੀ ਆ।
ਇਹਦਾ ਨਹੀਂ ਲਿਆਂਦਾ ਫਿਰ ਤਾਂ ਕਰਕੇ ਕਹਿੰਦੀ।
ਪਰ ਚੱਲ ਮੈਂ ਕਰ।
Happy birthday to you, happy birthday to you. ਵੀ ਬੋਲੇ ਨੀ ਕਿਉਂ, ਨਾਰਾਜ਼ ਗਈ ਸੀ? ਲੈ ਭਈ ਗੁਰਮਨ,
ਖਾਸਾ ਖਾਸਾ ਦੇ ਦੇ ਇਹਨੂੰ।
ਇਹ ਤਾਂ ਕਿੰਨਾ ਮਰਜ਼ੀ ਖਾ ਲੈਣ। ਬਸ ਪੁੱਤ। ਲੋ ਜੀ,
ਨਾ ਲਾ।
ਅੱਜ ਬੰਦੇ ਘੱਟ ਆ ਬਰਥਡੇ ਤੇ।
ਆ ਲਾ ਲੈ।
ਖਵਾਉਣਾ ਤਾਂ ਨਹੀਂ ਦੀ ਤੈਨੂੰ। ਹੂੰ ਵੱਡੀ ਆ।
ਭੁੱਲ ਗਈ ਉਹ। ਤੂੰ ਉਹਨੂੰ ਤਾਂ ਦੇ ਵਿਚਾਰੀ ਨੂੰ ਜਿਹਦਾ ਹੈਪੀ ਬਰਥਡੇ ਹੈ।
ਨੇੜੇ ਆ ਕੇ ਦਊਂਗੀ ਫਿਰ, ਇਹ ਤਾਂ ਆਪ ਹੀ ਲੱਗ ਰਹੀ ਹੈ।
ਲੈ ਮੈਂ ਕੌਲੀ ਚ ਪਾ ਕੇ ਦੇਵਾਂ। ਲੋ ਜੀ,
ਚੱਲ ਭਾਈ, ਲਖਵਾ ਦੇ ਇਹਨੂੰ। ਸ਼ੇਰ ਦੀ ਜਿਉਂਦੀ ਰਹਿ, ਬਾਹਲਾ ਪੜੀ।
ਕੈ ਸਾਲ ਦੀ ਹੋ ਗਈ ਅੱਜ ਇਹ?
15 ਦੀ।
15 ਦੀ ਹੋ ਕੇ 16ਵਾਂ ਲੱਗ ਗਿਆ ਜੀ ਇਹਨੂੰ।
ਕੈ ਮਾਡਲ ਹੈ ਇਹ?
ਆ ਇੱਧਰ ਰੱਖ ਦੇ ਥੱਲੇ।
ਨੌ।
ਨੌ ਮਾਡਲ ਹੈ।
ਲੈ ਆ ਜਾ ਕੁਲਵੀਰ, ਜਾ ਕੁਲਵੀਰ।
ਆਉਣਾ।
ਚੱਕ।
ਦੇਖੀ ਵਿਚਾਰੀ ਨੂੰ ਇੱਜ਼ਤ ਨਾਲ ਪੈਸੇ ਦੇਗਾ। ਹੈਪੀ ਬਰਥਡੇ ਹੈ ਵਿਚਾਰੀ ਦਾ। ਵਿਸ਼ੇ ਜੀ ਮੂੰਹ ਕਰੀ ਬੈਠੀ ਕਿ ਮੈਂ ਕੀ ਲਿਆਉਣਾ? ਕੁਛ ਨਹੀਂ। ਕੀ ਲੈਣਾ? ਕੇਕ ਲੈਣਾ? ਬਸ ਇਹ ਮੂੰਹ ਕਰੀ ਬੈਠੀ ਫਿਰ।
ਲਾੜੀ।
ਹਾਂ, ਬਸ ਬਾਹਰ ਨਾ ਲਵੇੜੇ ਮੂੰਹ। ਗੱਲ ਨਾ
ਹੈਪੀ ਬਰਥਡੇ, ਹੈਪੀ ਬਰਥਡੇ ਵਿਚਾਰੀ।
ਹਾਂ।
ਤੇਰਾ ਜਨਮ ਦਿਨ ਹੈ, ਹੁਣ ਤਾਂ ਖੁਸ਼ ਹੋ ਗਈ।
ਹੂੰ।
ਪੈਸੇ ਵੀ ਲੈਣੀ ਹੈ ਹੁਣ ਤਾਂ, ਪੈਸੇ ਤੈਨੂੰ ਐਂ ਘੱਟ ਹੀ ਦੇਵਾਂਗੇ ਤੇਰੇ ਜਨਮ ਦਿਨ ਤੇ। ਲੈ ਫੜ ਆ ਲੈ।
ਪਾਪਾ ਮਾ ਕੇਕ ਖਾਣਾ
ਹਾਂ, ਛੋਟੇ ਜਿਹੇ ਪੀਸ ਕਰ
ਨਾ ਬੀਬੀ ਨੂੰ ਫੜਾ।
ਇੰਨਾ
ਲਓ, ਫੜ ਕੇ ਰਾਣੀ ਨੂੰ ਕੀ ਪਿਆ
ਖਾ ਲੈ ਇੰਨਾ ਕਿੰਨਾ ਗਿਆ।
ਥੱਲੇ ਨਾ ਗਿਆ ਸੀ।
ਇੰਨਾ ਨਹੀਂ ਖਾਂਦੇ ਹੁੰਦੇ।
ਗੁਰਮਨ ਤੂੰ ਆਪ ਹੀ ਖਾਣ ਲੱਗੀ, ਗੁਰਮਨ ਨੂੰ ਤਾਂ
ਮੰਮੀ ਆਪ ਲੈ।
ਕੁਛ ਨਹੀਂ ਕਰਿਆ ਪੁੱਤ, ਐਂ ਲੈ
ਇਹਨੂੰ ਥਾਲ 'ਚ ਧਰ ਲੈਂਦੇ ਅਗਲੇ ਨੂੰ ਦੇ ਕੇ।
ਨਾ। ਥੱਲੇ ਹੈਗਾ ਉਹ ਗੱਤਾ ਜਿਹਾ।
ਸੁਖਮਨ ਤਾਂ ਖਾਂਦੀ ਨਹੀਂ ਨਾ।
ਖਾਊਗੀ ਸੁਖਮਨ, ਕਾਹਤੋਂ ਨਹੀਂ ਖਾਂਦੀ? ਖਾਊਗੀ ਸੁਖਮਨ ਵੀ।
ਖਾਏਗੀ ਸੁਖਮਨ?
ਇਹ ਧਰ ਦੇ, ਇਹ ਧਰ ਦੇ।
ਇਹਦਾ ਖਾ ਆਪ ਹੀ ਖਾ ਲੈਂਦੇ, ਇਹਨੂੰ ਖਾ ਲੈ।
ਮੈਂ ਖਾ ਲੂੰ ਬਸ।
ਨਾ ਉਹਨੂੰ ਧਰ ਦੇ ਏਦਾਂ। ਵੰਡ ਖਾਵੇ, ਖੰਡ ਖਾਵੇ, ਵੰਡ ਖਾਵੇ, ਖੰਡ ਖਾਵੇ, ਅੱਡ ਖਾਵੇ।
ਆਪ ਹੀ ਖਾ ਲੈ।
ਖਾ ਲਓ, ਖਾ ਲਓ।
ਠੰਡਾ ਘੱਟ ਪਾ।
ਠੰਡਾ ਘੱਟ।
ਗੁਰਮਨ ਦਾ ਹੈਪੀ ਬਰਥਡੇ।
ਲੋ ਜੀ, ਆਪ ਇੱਕ ਕੌਲੀ ਚ ਵੱਧ ਪਾਤਾ ਫਿਰ। ਆ ਨਵੀ ਨੂੰ ਦੇਈ ਲੈ ਮੈਂ ਤਾਂ ਖਾ ਕੇ।
ਫਰਿੱਜ 'ਚ ਰੱਖਿਆ, ਪਾਗਲ ਨਾ ਜਾਵੇ।
ਆ ਕੌਲੀ ਦੁਕਾਨਾਂ ਤੋਂ ਆ ਗਏ ਹੋਣਗੇ ਹੁਣ ਤਾਂ।
ਉਹ ਗਈਆਂ ਨੇ ਅੱਜ, ਮੈਂ ਉਹਨਾਂ ਦੇਖੇ ਨੀ।
ਗਈਆਂ ਨੇ, ਕੱਲ ਤਾਂ ਗਈਆਂ ਤੇ।
ਮੈਂ ਤਾਂ ਨੀ ਦੇਖੇ ਭਾਈ, ਹੋਣ ਉੱਥੇ ਕਿਤੇ ਹੋਣ।
ਆ ਨਵੀ ਨੂੰ ਦੇ ਆਈ। ਆ ਤੁਸੀਂ ਖਾ ਲਓ।
ਬਸ ਖਾ ਲੂੰਗੀ।
ਖਾ ਲਈ।
ਗੁਰਮਨ ਜੋ ਦਾ ਬਰਥਡੇ ਖਾਈ ਜਾਵੇ।
ਲੈ ਆ ਚਮਚੇ ਨਾਲ ਖਾ ਲਓ, ਮੈਨੂੰ ਤੇ ਵਧੀਆ ਨੀ ਲੱਗਦਾ।
ਮੈਨੂੰ।
ਫਿਰ ਵੱਡੇ ਕੌਲੇ ਚ ਪਾ ਦੇ ਇਹਨੂੰ, ਮੈਂ ਕਿਵੇਂ ਜਾਊਂ ਐਂ ਵਿੱਚ।
ਢੱਕ ਦੂ ਉੱਤੋਂ
ਡੱਬੀ ਚ ਡਾ ਕੇ ਲੈ ਜੀ, ਡੱਬੀ ਚ ਪਾ ਲਈ।
ਆਹੋ।
ਤੋਂ ਢੱਕ ਕੇ ਲੈ ਗਈ।
ਆ ਹੋਰ ਪਾ ਲਿਓ ਭਾਈ।
ਉਹ
ਔਰ ਉਹਨੂੰ ਦੇਤਾ, ਇਹ ਹੋਰ ਪਾ ਲਿਓ, ਆ ਖਾ ਲਿਓ। ਚਲੋ ਜੀ, ਇਹਨਾਂ ਨੂੰ ਕੇਕ ਖਾ ਲੈਣ ਦਿਓ ਹਨਾ, ਆਪਾਂ ਬਾਅਦ ਚ।
ਬਹੁਤ ਸਵਾਦ ਕੇਕ ਆ ਭਾਈ ਤੇਰੇ ਬਰਥਡੇ ਦਾ, ਬਹੁਤ ਸਵਾਦ।
ਆਹੋ, ਡੱਬੀ ਲਿਆਵਾਂ।
ਢਿੱਡ ਭਰ ਗਿਆ। ਹਾਂ, ਡੱਬੀ ਚੱਕ ਲਿਆ, ਡਾ ਕੇ ਲੈ ਜੀ।
ਲੋ ਜੀ, ਸਰਦਾਰ ਜੀ ਨੇ ਕਹਿ ਕੌਲੀਆਂ ਖਾ ਲਈਆਂ ਜੀ।
ਦੂਜੀ ਹੈ।
ਮੇਰੇ ਬੰਦੇ ਦਾ ਵੀ ਖਾ ਲਓ।
ਦੂਜੀ ਆ ਨਾ ਕਰਨਾ ਤੇਰੀ ਪਹਿਲੀ ਵੀ ਆ ਜੀ। ਮੈਂ ਦੂਜੀ ਵਾਰ ਗੱਲ ਲਈ, ਉਹਦੀ ਵੀ ਪਹਿਲੀ ਹੈ।
ਹੋਰ ਹੈਗਾ।
ਹਾਂ ਹਾਂ, ਰੁਪਏ।
ਆਹ ਕਿੰਨਾ ਪਿਆ?
ਆ ਰੁਪਿਆ ਪਾ ਲਾ ਹੋਰ। ਉਹ ਚਮਚੇ ਸੁੱਚੇ ਪਏ ਤੇ।
ਛੋਟਾ ਜਿਹਾ ਛੋਟਾ ਜਿਹਾ ਹੈਪੀ ਬਰਥਡੇ ਬਣਾ ਲਿਆ ਇਹਦਾ।
ਹਾਂ, ਬਸ ਪਿੰਡਾਂ ਵਾਲਾ ਕੀ ਹੁੰਦਾ, ਕਹੇ ਜੇ ਮਰਜ਼ੀ ਬਣਾ ਲਈ, ਜਵਾਕ ਦਾ ਮਾਨ ਹੋ ਗਿਆ।
ਆਪ ਆਪ ਹੀ।
ਦਿਲ ਨੀ ਟੁੱਟਦਾ ਇੰਨੇ ਨਾਲ, ਐਨੇ ਨਾਲ ਬੱਚੇ ਦਾ ਦਿਲ ਨੀ ਟੁੱਟਦਾ।
ਇਹਨੂੰ ਆਇਆ ਹੋਇਆ ਮੇਰਾ ਕੇਕ ਕੱਟਤਾ। ਉਹ ਮੈਂ ਆਇਆ ਇਹਨੂੰ ਗੁਰਦੁਆਰੇ ਖੁਸ਼ੀ ਬੈਠੀ ਸੀ। ਮੈਂ ਕਿਹਾ ਚੱਲ ਲਿਆ ਦਿੰਦਾ। ਇਹਨੇ ਤਾਂ ਕਹਿ ਨਹੀਂ ਦਿੱਤਾ, ਕਹਿੰਦੀ ਚਲੀ ਇਹ।
ਮੈਂ ਵੀ ਚੱਲੂੰਗੀ ਨਾਲ ਤੇਰੇ ਬਾਅਦ ਚ।
ਕਿਉਂ?
ਬਸ ਕਰ।
ਚੱਕ।
ਆ ਜਾ ਚੱਲੀਏ।
ਆ ਇਹਨੂੰ ਵੀ ਪਾ ਲਓ, ਗੁਰਸੁਖਮਨ ਨੂੰ ਵੀ ਪਾ ਲਓ ਹੋਰ।
ਇਹਨੂੰ ਖਾ ਲਓ।
ਲੈ ਤਾਂ ਲਿਆ ਮੈਂ।
ਲੈ ਲਿਆ।
ਆ ਤੂੰ ਖਾ ਲੈ।
ਆ ਤੂੰ ਲੈ ਲੈ ਬੀਬੀ।
ਵਿੱਚ ਹੀ ਪਾ ਲੈ ਇਹਨੂੰ ਡੱਬੀ ਤੋਂ ਖਾ ਲੈਣੀ।
ਵਿੱਚ ਪੈਂਦਾ ਪਾ ਲੈ, ਜੇ ਤੈਂ ਖਾਣਾ ਖਾ ਲੈ।
ਨਾ। ਇਹ 'ਚ ਕਿੱਥੇ ਪੈ ਜੂ ਹੁਣ?
ਪੈਣਾ ਨਹੀਂ ਬੀਬੀ, ਡੋਲੇਗੀ। ਚੱਲ ਲੈ।
ਚੱਲੇਗੀ, ਆ ਜਾ।
ਵਗ ਜਾ, ਮੂੰਹ ਧੋ ਕੇ ਜਾਈ ਪੁੱਤ, ਮੂੰਹ ਤੇ ਲੱਗਿਆ ਹੋਇਆ ਕੇਕ ਆ, ਆ ਕੇ ਖਾ ਲਈ।
ਖਾ ਲੈਂਦੇ ਉਹਦੇ ਨੂੰ ਫਿਰ ਆਊ ਨਹੀਂ।
ਮੇਰਾ ਸੇੜਨਾ
ਕੀ ਕਹਿਣੀ ਆ?
ਮੇਰਾ ਸੇੜਨਾ ਨਹੀਂ, ਮੈਂ ਆ ਕੇ ਖਾਵਾਂਗੀ।
ਫਰਿੱਜ 'ਚ ਰੱਖ ਲੈ, ਫਰਿੱਜ 'ਚ।
ਫਰਿੱਜ 'ਚ ਰੱਖ ਜਾ, ਫਰਿੱਜ 'ਚ ਰੱਖ ਜਾ ਇਹਨੂੰ ਕੌਲੀ ਨੂੰ। ਚਲੋ ਜੀ, ਆਪਾਂ ਫੇਰ ਮਿਲਦੇ ਆਂਗੇ।
ਵਾਢੇ ਗਿਆ ਲੰਘ।
ਤੇ ਹੁਣ ਆਊਗਾ ਸੁਖਮਨ ਦਾ।
ਇਹ 16 ਦੇ ਇੱਕ ਤੜਕੇ ਨੂੰ ਚੜੀ ਸੀ ਕਿ 16 ਨੇ ਆਥਣੇ ਹੋਈ ਤੇ ਇਹ।
16 ਦੀ 8 ਨੇ, 8:45 ਨਾ 8 8:40 ਦਾ ਜਨਮ ਆ ਇਹਦਾ, 8 ਨੇ।
ਕੀ ਕਰਦੀ ਆ ਹੁਣ ਕੈਂਪਰ ਦਾ?
ਕੈਂਪਰ ਭਰ ਕੇ ਲਿਆਉਣੀ ਆ ਪਾਣੀ ਦਾ, ਇੰਨਾ ਪਾਣੀ ਪੀਂਦੇ ਆਂਗੇ।
ਅੱਜ ਤਾਂ ਖੇਤ ਵੀ ਨਹੀਂ ਗਿਆ ਮੁੜ ਕੇ। ਮੈਂ ਗਿਆ ਤੜਕੇ ਮੋਟਰਾਂ ਚਲਾਇਆ, ਮੁੜ ਕੇ ਨਹੀਂ ਗਿਆ।
ਹੁਣ ਜਾਣਾ ਸੀ ਖੇਤ ਵੀ।
ਖੇਤ ਗਿਆ ਹੀ ਨਹੀਂ, ਫਿਰ ਮੈਂ ਇੱਧਰ ਭੱਗ ਗਿਆ।
ਅੱਜ ਗੁਰਮਨ ਦਾ ਬਰਥਡੇ ਸੀ ਜੀ। ਅੱਜ ਮੈਂ ਸਾਡੇ ਨੇ ਇੰਨਾ ਡਾਂਸ ਕਰਿਆ, ਇੰਨਾ ਡਾਂਸ ਕਰਿਆ, ਵਿਹੜੇ ਦੀ ਹਾਲਤ ਦਿਖਾਈ। ਸਾਡੇ ਨਾ ਇੱਕ ਕੱਟੇ ਦੇ, ਕੱਟੀ ਦੇ, ਇੱਕ ਝੋਟੀ ਦੇ ਚਿਚੜੀਆਂ ਸੀਗੀਆਂ। ਤੇ ਮੈਂ ਸਰਦਾਰ ਜੀ ਨੂੰ ਕਿਹਾ, ਮੈਂ ਕਿਹਾ ਤੁਸੀਂ ਐਂ ਕਰੋ ਵੀ ਇਹਨਾਂ ਹੋਰ ਦੇ ਨੀ ਕਿਸੇ ਦੇ ਨੀ ਚਿਚੜੀ, ਵੀ ਇਹਨਾਂ ਤਿੰਨਾਂ ਮੱਝਾਂ ਦੇ ਤਿੰਨਾਂ ਛੋਟੇ ਕਟਰੂਆਂ ਦੇ ਚਿਚੜੀ ਆਏ, ਵੀ ਇਹਨਾਂ ਦੇ ਤੁਸੀਂ ਦਵਾਈ ਲਾ ਦਿਓ ਕੰਗਰੋੜ ਵਾਲੀ ਜਿਹੜੀ ਆਪਾਂ ਲਾਉਣੇ ਹੁੰਦੇ ਆਂਗੇ। ਤੇ ਇਹਨਾਂ ਨੇ ਕੀ ਕੀਤਾ ਨਾ, ਚੌੜ ਮੱਤੇ ਵੱਡੀਆਂ ਦੇ ਕੀ ਛੋਟੀਆਂ ਦੇ ਸਭ ਦੇ ਥੱਪਤੀ। ਉਹਨਾਂ ਨੇ ਫਿਰ ਡਾਂਸ ਕਰਿਆ, ਡਾਂਸ ਕਰਿਆ, ਬੰਨਣੀ ਬੰਨੀ ਆ, ਮੇਰੇ ਚੰਗਿਆੜ ਨਿਕਲਣ ਵਾਲੀ ਹੋ ਗਈ। ਇੱਕ ਮੈਂ ਰੋਈ ਨਹੀਂ ਸੱਚੀ, ਬਹੁਤ ਔਖਾ ਕਰਿਆ। ਤਿੰਨ ਮੱਝਾਂ ਮੈਂ ਨਵਾਤੀਆਂ, ਦੋ ਮੱਝਾਂ ਹਜੇ ਰਹਿੰਦੀਆਂ ਨੇ। ਕੱਟਰੂ ਤਾਂ ਆਪਾਂ ਤੜਕੀ ਨਵਾਵਾਂਗੇ, ਹੁਣ ਫੇਰ ਨਵਾ ਕੇ ਧਾਰ ਚੋਵਾਂਗੇ ਜੀ, ਉਹਨਾਂ ਨੂੰ ਸੇੜਾਂਗੇ, ਨਹੀਂ ਇਹਨਾਂ ਨੂੰ ਦੁੱਧ ਨਹੀਂ ਦੇਣਾ ਹੈਗਾ।
ਪਾਣੀ ਥੱਲੇ ਕੈਂਪਰ ਲਾ ਜਾਣੇ ਆ ਫੈਕਟਰ ਥੱਲੇ। ਬਾਕੀ ਹਨਾ ਭੈਣਾਂ ਕਹਿੰਦੀਆਂ ਤੁਸੀਂ ਆਰਓ ਵਾਲਾ ਹਨਾ ਫੈਕਟਰ ਪਾਣੀ ਫੈਕਟਰ ਵਾਲਾ ਫੈਕਟਰ ਵੀ ਇੱਥੇ ਕਾਹਤੋਂ ਲਾਇਆ, ਉਧਰ ਆਪਣਾ ਪਾਣੀ ਨਹੀਂ ਨਿਕਲਦਾ ਹੈਗਾ, ਇਸ ਕਰਕੇ ਹੀ ਲਾਇਆ ਭੈਣੇ। ਔਖਾ ਤਾਂ ਮੈਨੂੰ ਵੀ ਆ ਹਨਾ, ਗੇੜੇ ਲੱਗੀ ਜਾਂਦੇ ਨੇ, ਪਰ ਆਪਣੇ ਵਾਹਿਗੁਰੂ ਸੁਣੂਗਾ, ਨਵਾਂ ਘਰ ਬਣੂਗਾ ਕਿਤੇ ਹਨਾ, ਫੇਰ ਆਪਣੇ ਰਸੋਈ ਚ ਲਾਉਣਾ। ਇਹਦੇ ਵਿੱਚ ਹੁਣ ਮੈਂ ਬਰਫ ਦੇ ਡੋਂਗੇ ਡੋਂਗਾ ਪਾ ਦੂੰਗੀ, ਕੈਂਪਰ ਭਰ ਦੂੰਗੀ। ਇੰਨੇ ਉਹ ਆਪਦੇ ਨਾਲ ਕੇਕ ਵਾਲੀਆਂ ਕੌਲੀਆਂ ਨੇਗੀਆਂ, ਉਹ ਤੋਂ ਮਾਂਜ ਦਿੰਨੀ ਆਂਗੀ ਕੇਕ ਵਾਲੀਆਂ ਕੌਲੀਆਂ। ਫਿਰ ਹਜੇ ਅੱਧ ਵਿਚਾਲੇ ਗੋਹਾ ਰਹਿ ਗਿਆ ਮੇਰਾ, ਅੱਧ ਵਿਚਾਲਾ ਜਿਹਾ ਹੋਇਆ ਪਿਆ ਗੋਹੇ ਦਾ ਵੀ। ਪਾਣੀ ਪਿਆਉਣਾ, ਗੋਹਾ ਸਿੱਟਣਾ, ਧਾਰਾਂ ਚੋਣੀਆਂ ਨੇ, ਮਾਂਗਰ ਦੀ ਮਾਂਗਰ ਸਾਹ ਸੁੱਖ ਨਾਲ ਹਨਾ। ਸਬਜ਼ੀ ਸੁਬਜ਼ੀ ਦਾ ਕੰਮ ਮੈਂ ਨਿਬੇੜਤਾ, ਸਬਜ਼ੀ ਸੁਬਜ਼ੀ ਦਾ ਮੈਂ ਕੰਮ ਨਿਬੇੜ ਦਿੱਤਾ ਹੈਗਾ।
ਬਰਥਡੇ ਮਨਾ ਹਟੀ।
ਬਰਥਡੇ ਮਨਾ ਲਿਆ। 5 ਵੱਜ ਗਏ ਹੋਣਗੇ ਹਨਾ ਜੀ।
ਹੂੰ, 4:45।
ਧੀਆਂ ਤੇ ਪੁੱਤਾਂ 'ਚ ਕੋਈ ਫਰਕ ਨਹੀਂ ਹੈਗਾ, ਦਰਿਆਤਾਂ ਮਾੜੀਆਂ ਨੇ ਹਨਾ। ਵੀ ਇਹ ਨਹੀਂ ਹੈਗਾ ਵੀ ਆਪਾਂ ਪੁੱਤ ਦੇ ਬਰਥਡੇ ਤੇ ਕੇਕ ਲਿਆ ਤਾਂ ਧੀ ਤੇ ਨਹੀਂ ਲਿਆਂਦਾ, ਤੇ ਛੋਟੀ ਚੀਜ਼ ਲਿਆ ਦਿਓ, ਬੱਚੇ ਨੂੰ ਲਿਆ ਕੇ ਦਿਓ, ਖੁਸ਼ ਕਰੋ ਹਨਾ। ਕੱਲ ਨੂੰ ਨਾ ਮੈਂ ਤਾਰਾਂ ਵਾਲਾ ਬੁਰਸ਼ ਜਿਹੜਾ ਉਹ ਇੱਟਾਂ ਸਾਫ਼ ਕਰੀਏ ਤੇ ਉਹ ਹੈਗਾ ਗਾ, ਆਹ ਕੱਲ ਨੂੰ ਫੇਰ ਸਾਫ਼ ਕਰੂੰਗੀ। ਆ ਹਰੀ ਬਾਈ ਜੇ ਚ ਬਾਹਲੀ ਲੱਗੀ ਪਈ ਹੈ,
ਇਹ ਤਾਂ ਪਾਣੀ ਖੜਦਾ ਕਰਕੇ ਜਾਂ ਕਲੀ ਕਰਨ ਵਾਲੀ ਹੈ।
ਕਲੀ ਹੈ ਹੀ ਨਹੀਂ ਆਪਣੇ।
ਕਲੀ ਇਹਦੇ 'ਚ ਕਰਨ ਵਾਲੀ ਹੈ, ਕਲੀ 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 ਨਾਲ ਲੋਟ ਹੋਊ ਇਹ।
ਹਾਏ ਕਲੀ ਲਿਆ ਦਿਓ ਫਿਰ ਦੁਕਾਨ ਤੋਂ, ਇਹ ਤਾਂ ਬੁਰੀ ਲੱਗਦੀ ਹੈ, ਵੀਡੀਓ 'ਚ ਵੀ ਬੁਰੀ ਲੱਗਦੀ ਹੈ, ਭੈਣਾਂ ਟੋਕਦੀਆਂ ਨੇ।
ਹੂੰ।
ਹੁਣ ਤਾਂ ਮੈਂ ਮਾਂਜਾ ਰੋਜ਼ ਮਾਰਦੀ ਹਾਂ, ਇਹ 'ਚ ਮਾਂਜੇ ਨਾਲ ਸਾਫ਼ ਕਰ ਦਣੀਆਂ। ਜਿੱਥੋਂ ਪਾਣੀ ਖੜਦਾ ਇੱਕ ਨਾ ਇੱਕ ਧੁੱਪ ਨਹੀਂ ਪੈਂਦੀ, ਦਰਖਤਾਂ ਦੀ ਛਾਂ ਹੋ ਜਾਂਦੀ ਹੈ। ਜੇ ਤੋਂ ਪਹਿਲਾਂ ਹਾੜਾਂ ਜੇਠਾਂ ਧੁੱਪ ਪੈਂਦੀ ਸੀ ਵਧੀਆ, ਤੇ ਉਦੋਂ ਨਾ ਕਣਕ ਬਣ ਗਿਆ ਸੀ ਵਧੀਆ। ਹੁਣ ਕੁਛ ਝੜੀ ਜਿਹੀ ਲੱਗ ਕੇ ਹਟੀ ਹੈਗੀ, ਉਹਦੇ ਨਾਲ ਹੋ ਗਿਆ। ਲੋ ਜੀ ਆਪਾਂ ਹੁਣ ਕੈਂਪਰ ਭਰਦੇ ਭਰਦੇ ਗੋਹਾ ਵੀ ਸੁੱਟਿਆ ਜੀ, ਫਿਰ ਬਰਫ ਪਾ ਕੇ ਧਾਰਾਂ ਕੱਢ ਲਾਂਗੇ ਪਾਣੀ ਪਿਆ ਕੇ। ਆ ਕੇ ਆਉਣੀ ਆ ਪਾਣੀ ਮੈਂ ਹੋਰ ਬੂਥਾ ਨਾਲ ਕਿਵੇਂ ਖੰਡਿਆਇਆ ਚਾਰ ਚੁੰਡੀ ਤੋਂ ਗਾਹ ਪਾਤਾ ਇੱਥੇ।
ਆਹੀ ਇੱਕ ਉੱਠ ਰਹਿ ਗਿਆ ਬਸ।
ਹੋਰ ਵਾਲੀ ਗੁਰਮਨ ਕਹਿੰਦੀ ਛੇਤੀ ਆ, ਮੈਨੂੰ ਖਾਣਾ ਕੇਕ। ਮੈਂ ਤੁਹਾਡੇ ਆਉਂਦੇ ਨੂੰ ਬਹੁਤ ਸਿੱਧੀ ਆਂਦੀ ਸੀ। ਔਰ ਦੇਖੀ ਕਿਵੇਂ ਖੰਡਾਇਆ ਹਰਾ। ਹੁਣ ਮੈਂ ਤਾਂ ਘੂਰ ਕੇ ਬਣਾਈ ਉੱਥੇ ਮੈਂ ਚੰਗਾ ਖੇਤ ਇੱਕ ਆ ਰਹਿੰਦੀ ਆ, ਇੱਕੋ ਵਿਚਾਲਣ ਦੀ ਰਹਿੰਦੀ। ਹਾਂ, ਪਿਆਉਣੇ ਪਿਆਉਣੇ, ਪਾਣੀ ਪਿਆਉਣੇ। ਇੱਥੇ ਤਾਂ ਨਹੀਂ ਬਾਲਟੀਆਂ ਵਧਾਉਣਗੀਆਂ, ਕੁਛ ਨੇ ਨਹਾਇਆ ਆਉਣਗੀਆਂ ਧਾਰ ਸੌਖੀ ਚੋਈ ਚੋ। ਗੁਰਮਨ ਦੇ ਬਰਥਡੇ ਤੇ ਕਰ ਲਿਆ ਡਾਂਸ ਇਹਨਾਂ ਨੇ ਵੀ। ਆਹ ਝੋਟੀ ਤੇ ਮਾਂਜਾ ਤੇ ਲੈ ਕੇ ਛੱਡੀ ਪਈ ਹੈ। ਸ਼ਾਇਦ ਤਾਂ ਨਹੀਂ ਰੂੜੀ ਛੱਕਿਆ ਹੋਣੀ, ਇਹ ਤਾਂ ਸਿੱਟਣੀ ਪਊ ਹਨਾ, ਦੋ ਚਾਰ ਟਰਾਲੀਆਂ।
ਇੱਧਰ ਲਾ ਲਾਂਗੇ।
ਹਾਂ, ਇੱਧਰ ਹੋਏ।
ਹੋਰ।
ਹਾਂ ਤਾਂ ਚੁੱਲ੍ਹੇ ਤੇ ਲਾ ਲਾਂਗੇ, ਐਂ ਤਾਂ ਕੋਈ ਗੱਲ ਨਹੀਂ।
ਇੱਧਰ ਨੂੰ ਐ ਲੰਮੀ ਲੈ ਜਾਏਗਾ ਉੱਧਰ ਨੂੰ ਰੂੜੀ।
ਚੁੱਲ੍ਹੇ ਤੇ ਲਾ ਲਾਂਗੇ ਐਂ ਤਾਂ ਰੂੜੀ। ਹਾਂ ਹਾਂ, ਪਿਆਉਣੇ ਪਾਣੀ। ਮੈਂ ਬਰਫ ਪਾਇਆ, ਮੈਂ ਹੱਥ ਧੋ ਕੇ ਕੈਂਪਰ ਚੱਕ ਕੇ ਫਿਰ ਪਾਉਣੇ। ਚਲੋ ਜੀ, ਆਪਾਂ ਫੇਰ ਮਿਲਦੇ ਹਾਂ, ਪਾਣੀ ਪੂਣੀ ਪਾ ਲਈਏ। ਲੋ ਜੀ, ਆਪਾਂ ਕੈਂਪਰ ਭਰ ਕੇ ਬਰਫ਼ ਪਾ ਦਿੱਤੀ ਹੈ। ਹੁਣ ਕੱਲ ਨੂੰ ਇਹੋ ਜਿਹੇ ਵੇਲੇ ਤੱਕ ਨਾ ਬਰਫ਼ ਦੀ ਲੋੜ ਹੈ, ਨਾ ਪਾਣੀ ਦੀ ਲੋੜ ਹੈ, ਤੇ ਇਹੋ ਜਿਹੇ ਵੇਲੇ ਭਰਦੀ ਹੁੰਦੀ ਆਂਗੀ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਾਂਗੇ ਕੱਲ ਨੂੰ ਕਿਸੇ ਸੋਹਣੇ ਜਿਹੇ ਪਿਆਰੇ ਜਿਹੇ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।